ਚੰਡੀਗੜ੍ਹ ਮੇਅਰ ਚੋਣ ਦੇ ਉੱਤੇ Technical ਪੇਚ ਫਸਦਾ ਹੋਇਆ ਨਜ਼ਰ ਆ ਰਿਹਾ ਹੈ। ਚੰਡੀਗੜ੍ਹ ਮੇਅਰ ਚੋਣ ਤੇ ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ। ਹੁਣ ਤੱਕ ਕਾਂਗਰਸੀ ਉਮੀਦਵਾਰ ਦਾ ਪਰਚਾ ਵਾਪਸ ਨਹੀਂ ਹੋਇਆ, ਇਹ ਸਾਡੇ ਸੋਰਸਿਸ ਜਾਣਕਾਰੀ ਦੇ ਰਹੇ ਨੇ। ਜਸਬੀਰ ਬੰਟੀ ਦਾ ਪਰਚਾ ਵਾਪਸ ਨਹੀਂ ਹੋ ਸਕਿਆ। ਤਕਨੀਕੀ ਤੌਰ ਦੇ ਉੱਤੇ ਬੰਟੀ ਹੁਣ ਵੀ ਮੇਅਰ ਦੇ ਉਮੀਦਵਾਰ ਨੇ। ਕਾਬਲੇ ਗੌਰ ਹੈ ਕਿ ਕੱਲ ਸਵੇਰੇ 11 ਵਜੇ ਤੋਂ ਮੇਅਰ ਚੋਣ ਦੇ ਲਈ VOTING ਹੋਣੀ ਹੈ ਤੇ VOTING ਤੋਂ ਪਹਿਲਾਂ MC ਦਫ਼ਤਰ ਦੇ ਬਾਹਰ ਸਿਕਿਉਰਿਟੀ ਵਧਾ ਦਿੱਤੀ ਗਈ ਹੈ। Congress ਤੇ ਆਮ ਆਦਮੀ ਪਾਰਟੀ ਮਿਲ ਕੇ ਇਲੈਕਸ਼ਨ ਮੇਅਰ ਦਾ ਲੜ ਰਹੇ ਨੇ। ਹੁਣ Technical ਪੇਚ ਕੀ ਹੈ, ਉਹ ਸਮਝੋ। Technical ਪੇਚ ਇਹ ਹੈ ਕਿ ਦੋਵੇਂ ਪਾਰਟੀਆਂ ਦੇ, ਆਮ ਆਦਮੀ ਪਾਰਟੀ ਤੇ Congress ਦੇ ਵਿਚਾਲੇ ਗੱਠਜੋੜ ਤੋਂ ਪਹਿਲਾਂ ਜਸਬੀਰ ਬੰਟੀ ਦੇ ਵੱਲੋਂ Congress ਦੇ ਉਮੀਦਵਾਰ ਦੇ ਤੌਰ ਦੇ ਉੱਤੇ ਮੇਅਰ ਦਾ ਨੋਮੀਨੇਸ਼ਨ ਫਾਈਲ ਕਰ ਦਿੱਤਾ ਗਿਆ ਸੀ ਮੇਅਰ ਦੇ ਉਮੀਦਵਾਰ ਦੇ ਲਈ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਤੇ Congress ਦੇ ਵਿਚਾਲੇ ਸਮਝੌਤਾ ਹੋ ਜਾਂਦਾ ਹੈ ਮੇਅਰ ਇਲੈਕਸ਼ਨ ਨੂੰ ਲੈ ਕੇ ਤੇ ਫਿਰ ਫਾਰਮੂਲਾ ਇਹ ਕੱਢਿਆ ਜਾਂਦਾ ਹੈ ਕਿ ਮੇਅਰ ਹੋਏਗਾ ਆਮ ਆਦਮੀ ਪਾਰਟੀ ਦਾ ਤੇ ਦੂਜੇ ਪਾਸੇ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਹੋਣਗੇ Congress ਦੇ। ਤਾਂ ਫਿਰ ਜਸਬੀਰ ਬੰਟੀ ਨੇ ਲਾਜ਼ਮੀ ਤੌਰ ਤੇ ਆਪਣਾ ਜਿਹੜਾ ਨੋਮੀਨੇਸ਼ਨ ਆ, ਉਹ ਵਾਪਸ ਲੈਣਾ ਸੀ। ਪਰ ਜੋ ਸਾਡੇ ਕੋਲ ਜਾਣਕਾਰੀ ਹੈ ਕਿ Technical ਤੌਰ ਦੇ ਉੱਤੇ ਜਿਸ ਤਰੀਕੇ ਨਾਲ ਨੋਮੀਨੇਸ਼ਨ ਵਾਪਸ ਲਿਆ ਜਾਣਾ ਚਾਹੀਦਾ ਸੀ, ਉਹ ਨਹੀਂ ਲਿਆ ਗਿਆ। ਇਸ ਕਰਕੇ ਜੋ ਸਾਡੇ ਸੋਰਸਿਸ ਜਾਣਕਾਰੀ ਦੇ ਰਹੇ ਨੇ ਕਿ ਮੌਜੂਦਾ ਸਮੇਂ ਦੇ ਵਿੱਚ ਵੀ ਜਿਹੜੇ ਜਸਬੀਰ ਬੰਟੀ ਨੇ, ਉਹ ਮੇਅਰ ਦੇ ਉਮੀਦਵਾਰ ਨੇ, ਯਾਨੀ ਕਿ ਜਦੋਂ VOTING ਹੋਏਗੀ ਤਾਂ ਉਸ ਦੇ ਵਿੱਚ ਜਸਬੀਰ ਬੰਟੀ ਦਾ ਨਾਮ ਵੀ ਮੇਅਰ ਦੇ ਤੌਰ ਦੇ ਉੱਤੇ ਸਾਹਮਣੇ ਆਏਗਾ। ਇਹ ਬਹੁਤ ਅਹਿਮ ਤੁਸੀਂ ਕਹਿ ਸਕਦੇ ਹੋ ਡਿਵੈਲਪਮੈਂਟ ਹੈ ਇਸ ਪੂਰੇ ਮਾਮਲੇ ਦੇ ਵਿੱਚ ਕਿ ਹੁਣ ਸਵਾਲ ਇਹ ਜ਼ਰੂਰ ਹੈ ਕਿ ਇਸ ਦੇ ਨਾਲ ਇਲੈਕਸ਼ਨ ਦੇ ਰਿਜ਼ਲਟ ਦੇ ਉੱਤੇ ਕੋਈ ਅਸਰ ਨਜ਼ਰ ਆ ਸਕਦਾ ਹੈ। ਹੋਰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਸਿੱਧਾ ਲੈ ਕੇ ਚੱਲਦੇ ਹਾਂ ਤੁਹਾਨੂੰ, ਸਾਡੇ ਸਹਿਯੋਗੀ ਚੰਡੀਗੜ੍ਹ ਤੋਂ ਮਨੋਜ ਰਾਠੀ ਸਾਡੇ ਨਾਲ ਜੁੜ ਰਹੇ ਨੇ। ਮੈਂ ਮਨੋਜ ਦਾ ਰੁਖ ਕਰਾਂਗਾ। ਮਨੋਜ, ਕੀ ਕੁਝ ਤੁਹਾਡੇ ਕੋਲ ਜਾਣਕਾਰੀ? ਇਹ Technical ਪੇਚ ਦਾ ਮਤਲਬ ਸਮਝਾਓ ਕਿ ਕਿਸ ਤਰੀਕੇ ਨਾਲ ਇਫੈਕਟ ਕਰ ਸਕਦਾ ਪੂਰੇ ਇਲੈਕਸ਼ਨ ਨੂੰ।
ਬਿਲਕੁਲ ਗਗਨ, ਜੇ ਤੁਸੀਂ ਜਿੱਦਾਂ ਲਗਾਤਾਰ ਤੁਸੀਂ ਗੌਰਵ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਕਈ ਚੀਜ਼ਾਂ ਨੂੰ ਲੈ ਕੇ ਹੁਣ Technical ਜਿਹੜਾ ਪੇਚ ਹੈ ਉਹ ਫਸਿਆ ਹੋਇਆ ਹੈ, ਕਿਉਂਕਿ ਦੋ ਵਾਰ ਹਾਲਾਂਕਿ HS Lucky, ਜੋ ਕਿ Congress ਪ੍ਰੈਜ਼ੀਡੈਂਟ ਨੇ, ਉਹਨਾਂ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਸੀ, ਇਲਜ਼ਾਮ ਲਾਇਆ ਗਿਆ ਸੀਗਾ ਕਿ ਪਰਸੋਂ ਵੀ ਉਹ ਨਾਮਾਂਕਨ ਵਾਪਸ ਕਰਨ ਪਹੁੰਚੇ ਸੀਗੇ, ਲੇਕਿਨ ਉਸ ਦਿਨ ਜਿਹੜੇ ਅਫਸਰ ਨੇ ਲੈਣਾ ਸੀਗਾ ਉਹਨਾਂ ਦਾ ਵਾਪਸ, ਉਹ ਛੁੱਟੀ ਤੇ ਚਲੇ ਗਏ। ਯਾਨੀ ਕਿ BJP ਜਾਣ ਬੁੱਝ ਕੇ ਇੱਕ ਗੇਮ ਦੇ ਤਹਿਤ ਸਿਰਫ ਇੱਕ ਪੂਰੀ ਜਿਹੜੀ ਦੂਜੀ ਗੇਮ ਘੁਮਾਉਣ ਦੇ ਚੱਕਰਾਂ 'ਚ ਅਫਸਰਾਂ ਨੂੰ ਵੀ ਛੁੱਟੀਆਂ ਭੇਜ ਰਹੀ ਹੈ, ਜਿਹੜੇ ਇਲਜ਼ਾਮ ਲਾਏ ਗਏ ਸੀ। ਤੇ ਉਹ ਕੱਲ ਵੀ ਇੱਥੇ ਆਏ ਸੀਗੇ ਨਾਮਾਂਕਨ ਵਾਪਸ ਕਰਨ ਔਰ ਕੱਲ ਵੀ ਉਹਨਾਂ ਨੂੰ ਅਫਸਰ ਨਹੀਂ ਮਿਲੇ ਔਰ ਅਫਸਰ ਨਾ ਮਿਲਣ ਤੋਂ ਬਾਅਦ ਕਾਫੀ ਹੰਗਾਮਾ ਹੋਇਆ। ਜਿੱਦਾਂ ਅਸੀਂ ਵੀ ਦੇਖਿਆ ਕਿ ਲਗਾਤਾਰ BJP ਦੀ ਇੱਥੇ ਪਹੁੰਚਦੀ ਹੈ, BJP ਜਿਹੜੀ ਆਪਣੇ ਉਹਦੇ ਫਾਦਰ ਨੂੰ ਲੈ ਕੇ ਪਹੁੰਚਦੀ ਹੈ, ਜਸਬੀਰ ਬੰਟੀ ਦੇ ਫਾਦਰ ਨੂੰ, ਔਰ ਫਾਦਰ ਉੱਥੇ ਕਹਿੰਦੇ ਕਿ ਮੇਰੇ ਬੇਟੇ ਨੂੰ ਕਿਡਨੈਪ ਕਰ ਲਿਆ ਗਿਆ ਹੈ, ਉਹਨੂੰ ਮੈਂ ਛੁਡਾਉਣਾ ਚਾਹੁੰਦਾ। ਕਈ ਇਸ ਤਰ੍ਹਾਂ ਦਾ ਕੱਲ ਡਰਾਮਾ, ਹਾਈ ਵੋਲਟੇਜ ਡਰਾਮਾ ਹੋਇਆ। ਲੇਕਿਨ ਹੁਣ Technical ਪੇਚ ਤੁਸੀਂ ਦੇਖੋ, ਇਹ ਸਮਝਣ ਵਾਲੀ ਗੱਲ ਹੈ ਕਿ ਹਜੇ ਉਹਨਾਂ ਦਾ ਨਾਮਾਂਕਨ ਵਾਪਸ ਨਹੀਂ ਹੋਇਆ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ, ਤੇ ਜਸਬੀਰ ਬੰਟੀ ਹਜੇ ਵੀ ਮੇਅਰ ਪਦ ਦੇ ਕੈਂਡੀਡੇਟ ਨੇ। ਲੇਕਿਨ ਜਿਹੜੇ Congress ਦੇ ਜਿਹੜੇ ਪ੍ਰੈਜ਼ੀਡੈਂਟ ਨੇ HS Lucky, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ ਇਸੇ ਮੁੱਦੇ ਤੇ ਕਿ ਨਾਮਾਂਕਨ ਵਾਪਸ ਨਹੀਂ ਹੋਇਆ ਤਾਂ ਕਿਸ ਤਰ੍ਹਾਂ ਚੀਜ਼ਾਂ ਹੋਏਗੀ।
ਤੇ ਇਹ ਚੀਜ਼ਾਂ ਨੂੰ ਲੈ ਕੇ ਹੁਣ ਐਚਐਸ ਲੱਕੀ ਇਹ ਕਹਿੰਦੇ ਨਜ਼ਰ ਆਏ ਕਿ ਕੱਲ 11 ਵਜੇ ਤੋਂ ਪਹਿਲਾਂ, ਯਾਨੀ ਕਿ ਜਦ ਇਹ ਮੇਅਰ ਦੇ ਇਲੈਕਸ਼ਨ ਦਾ ਪ੍ਰੋਸੈਸ ਸ਼ੁਰੂ ਹੋਏਗਾ, ਉਸ ਤੋਂ ਪਹਿਲਾਂ ਅਸੀਂ ਨਾਮਾਂਕਨ ਵਾਪਸ ਲੈਣਗੇ। ਯਾਨੀ ਕਿ ਇਹ ਪ੍ਰੋਸੈਸ ਹੈਗਾ ਕਿ ਤੁਸੀਂ ਜਦ ਇਹ ਪੂਰਾ ਮੇਅਰ ਦਾ ਇਲੈਕਸ਼ਨ ਦਾ ਪ੍ਰੋਸੈਸ ਸ਼ੁਰੂ ਹੁੰਦਾ, ਉਸ ਤੋਂ ਪਹਿਲਾਂ ਤੁਸੀਂ ਨਾਮਾਂਕਨ ਵਾਪਸ ਕਰ ਸਕਦੇ ਹੋ। ਇਹ ਪ੍ਰੋਸੈਸ ਹੁੰਦਾ। ਜਿਹੜੀ ਜਾਣਕਾਰੀ ਟੈਕਨੀਕਲੀ ਵੀ ਸਾਨੂੰ ਅਧਿਕਾਰੀਆਂ ਨੇ ਦਿੱਤੀ ਹੈ, ਐਚਐਸ ਲੱਕੀ ਜਿਹੜੇ ਪ੍ਰੈਜ਼ੀਡੈਂਟ ਨੇ Congress ਦੇ, ਹੋਰ ਵੀ ਜਿਹੜੇ ਅਧਿਕਾਰੀ ਆ, ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਨਾਮਾਂਕਨ ਪ੍ਰੋਸੈਸ ਤੋਂ ਜਿਹੜਾ ਮੇਅਰ ਦਾ ਜਿਹੜਾ ਸ਼ੁਰੂ ਹੋਏਗਾ VOTING process, ਉਸ ਤੋਂ ਪਹਿਲਾਂ ਨਾਮਾਂਕਨ ਵਾਪਸ ਦੇ ਸਕਦੇ। ਹਾਲਾਂਕਿ ਅੱਜ ਇਹਨਾਂ ਨੂੰ ਬੁਲਾਇਆ ਗਿਆ ਸੀਗਾ, ਜਸਬੀਰ ਬੰਟੀ ਨੂੰ ਅੱਜ ਨਗਰ ਨਿਗਮ ਬੁਲਾਇਆ ਗਿਆ ਸੀਗਾ, ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਤੁਸੀਂ ਅੱਜ ਪਹੁੰਚੋ, ਲੇਕਿਨ ਜਸਬੀਰ ਬੰਟੀ ਨਹੀਂ ਪਹੁੰਚੇ। ਔਰ ਸੀਨੀਅਰ ਇਹ ਲੀਡਰਸ ਨੇ ਉਹ ਵੀ ਕਹਿੰਦੇ ਨਜ਼ਰ ਆਏ ਕਿ ਜਸਬੀਰ ਬੰਟੀ ਅੱਜ ਨਹੀਂ ਆਣਗੇ, ਕੱਲ ਸਵੇਰੇ ਆ ਕੇ ਉਹ ਆਪਣਾ ਨਾਮਾਂਕਨ ਵਾਪਸ ਕਰਨਗੇ। ਯਾਨੀ ਕਿ ਕੱਲ ਸਵੇਰੇ ਉਹ ਆਪਣਾ ਨਾਮਾਂਕਨ ਵਾਪਸ ਕਰਨਗੇ ਔਰ ਉਸ ਤੋਂ ਬਾਅਦ ਜਿਹੜੀ ਮੇਅਰ ਦਾ ਪ੍ਰੋਸੈਸ ਹੈ, ਮੇਅਰ ਦਾ, ਸੀਨੀਅਰ ਡਿਪਟੀ ਮੇਅਰ ਦਾ ਤੇ ਡਿਪਟੀ ਮੇਅਰ ਦਾ, ਇਹ ਪ੍ਰੋਸੈਸ ਜਿਹੜਾ ਹੈ ਉਹ ਸ਼ੁਰੂ ਹੋਏਗਾ। ਹੁਣ ਤੁਸੀਂ ਦੇਖੋ ਕਿ ਕਿੰਨਾ ਦਿਲਚਸਪ, ਇਹ ਇੰਟਰਸਟਿੰਗ ਹੋ ਚੁੱਕਿਆ ਹੈ। ਹਾਲਾਂਕਿ ਜੇਕਰ ਨਾਮਾਂਕਨ ਵਾਪਸ ਨਹੀਂ ਹੁੰਦਾ ਤਾਂ ਕਿਤੇ ਨਾ ਕਿਤੇ ਇੱਕ ਵੋਟ ਖਰਾਬ ਹੋ ਸਕਦਾ ਹੈ, ਯਾਨੀ ਕਿ ਇੱਕ ਵੋਟ, ਹਾਲਾਂਕਿ 14 ਪਲੱਸ 1 15 BJP ਦੇ ਕੋਲ ਹੈ, 13 ਪਲੱਸ 7 ਆਮ ਆਦਮੀ ਪਾਰਟੀ ਤੇ Congress. ਗੌਰਵ, ਹੁਣ ਤੁਸੀਂ ਦੇਖੋ 20 ਇੱਕ ਸਾਈਡ ਹੈ, 15 ਇੱਕ ਸਾਈਡ ਹੈ। ਹਾਲਾਂਕਿ ਜੇ ਆਪਾਂ ਗੱਲ ਕਰੀਏ ਕਿ ਕ੍ਰਾਸ ਵੋਟ ਨਹੀਂ ਹੁੰਦੀ ਹੈ ਜਾਂ ਵੋਟ ਖਰਾਬ ਨਹੀਂ ਹੁੰਦੀ ਹੈ, ਤਾਂ ਸਿੱਧਾ ਸਿੱਧਾ ਜਿੱਤ ਜਿਹੜੀ ਆਮ ਆਦਮੀ ਪਾਰਟੀ ਤੇ Congress ਦੀ ਹੁੰਦੀ ਹੈ।
ਨਹੀਂ ਮਨੋਜ, ਮੈਂ ਇੱਕ ਚੀਜ਼ ਸਮਝਣਾ ਚਾਹ ਰਿਹਾ ਕਿ ਜਿਹੜੇ ਮੇਅਰ ਦੇ ਉਮੀਦਵਾਰ ਨੇ ਉਹ ਵੋਟ ਨਹੀਂ ਕਰ ਸਕਣਗੇ, ਇੱਕ ਵੋਟ ਖਰਾਬ ਕਿਵੇਂ ਹੋਏਗੀ?
ਆਮ ਆਦਮੀ ਪਾਰਟੀ ਦਾ ਮੇਅਰ ਬਣਦਾ ਹੈ, ਸੀਨੀਅਰ ਡਿਪਟੀ ਮੇਅਰ ਬਣਦਾ ਹੈ। ਦੇਖੋ, ਇਹਦੇ ਵਿੱਚ ਹਾਲਾਂਕਿ ਨਾਮਾਂਕਨ ਹਜੇ ਤੱਕ ਵਾਪਸ ਨਹੀਂ ਹੋਇਆ ਗੌਰਵ, ਇਹ ਪਹਿਲੀ ਗੱਲ ਹੈ। ਯਾਨੀ ਕਿ ਹਜੇ ਤੱਕ ਜਸਬੀਰ ਬੰਟੀ ਮੇਅਰ ਦੇ ਕੈਂਡੀਡੇਟ ਹਜੇ ਤੱਕ ਹੈਗੇ ਆ, ਜਦ ਤੱਕ ਨਾਮਾਂਕਨ ਵਾਪਸ ਨਹੀਂ ਹੁੰਦਾ, ਕਿਉਂਕਿ ਇਹ ਤਾਂ ਇਹ ਮੰਨਿਆ ਜਾਏਗਾ ਕਿ ਇਹ ਮੇਅਰ ਦੇ ਪਦ ਦੇ ਉਮੀਦਵਾਰ ਨੇ, ਤਾਂ ਆਬਵੀਅਸਲੀ ਉਹ ਫਿਰ ਵੋਟ ਕਿੱਦਾਂ ਕਰਨਗੇ?
ਠੀਕ ਹੈ,
ਇਹ ਬਹੁਤ ਸਾਰੀ Technical ਚੀਜ਼ਾਂ ਜਿਸ ਨੂੰ ਲੈ ਕੇ ਲਗਾਤਾਰ ਘਮਾਸਾਨ ਮਚਿਆ ਹੋਇਆ ਹੈ। ਲੇਕਿਨ ਦੂਜੇ ਪਾਸੇ Congress ਜ਼ਰੂਰ ਕਹਿੰਦੀ ਨਜ਼ਰ ਆ ਰਹੀ ਹੈ, ਆਮ ਆਦਮੀ ਪਾਰਟੀ ਜ਼ਰੂਰ ਕਹਿੰਦੀ ਨਜ਼ਰ ਆ ਰਹੀ ਹੈ ਕਿ ਪੂਰੀ ਤਰ੍ਹਾਂ ਇਹ ਧੱਕੇਸ਼ਾਹੀ ਕੀਤੀ ਜਾ ਰਹੀ ਹੈ, BJP ਦੀ ਇੱਕ ਪੂਰੀ ਤਰ੍ਹਾਂ ਚਾਲ ਹੈ।
ਠੀਕ ਹੈ,
ਲੇਕਿਨ ਦੂਜੇ ਪਾਸੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਨਾਮਾਂਕਨ ਹਾਲਾਂਕਿ ਅੱਜ ਬੁਲਾਇਆ ਗਿਆ ਸੀਗਾ, ਉਹ ਨਹੀਂ ਆਏ, ਲੇਕਿਨ ਕੱਲ ਸਵੇਰੇ ਵਾਪਸ ਨਾਮਾਂਕਨ ਹੋਏਗਾ। ਉਸ ਤੋਂ ਬਾਅਦ ਫਿਰ ਜਿਹੜਾ ਵੀ ਪ੍ਰੋਸੈਸ ਹੁੰਦਾ ਮੇਅਰ ਦਾ, ਡਿਪਟੀ ਮੇਅਰ ਦਾ, ਸੀਨੀਅਰ ਡਿਪਟੀ ਮੇਅਰ ਦਾ, ਉਹ ਕੀਤਾ ਜਾਏਗਾ।
ਠੀਕ ਹੈ, ਠੀਕ ਹੈ ਮਨੋਜ, ਮੈਂ ਤੁਹਾਡੇ ਕੋਲ ਵਾਪਸ ਆਣਾ ਹੈ।
ਹੁਣ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਇੰਟਰਸਟਿੰਗ ਰਹਿਣ ਵਾਲਾ ਹੈ।
ਇਸ ਸਮੇਂ ਸਾਡੇ ਨਾਲ ਸਾਡੇ ਸਹਿਯੋਗੀ ਉਮੇਸ਼ ਵੀ ਜੁੜ ਰਹੇ ਨੇ, ਉਮੇਸ਼ ਸ਼ਰਮਾ ਵੀ ਜੁੜ ਰਹੇ ਨੇ। ਕਾਬਿਲੇ ਗੌਰ ਇਹ ਹੈ ਕਿ ਜਸਬੀਰ ਬੰਟੀ ਨੂੰ ਲੈ ਕੇ ਵੱਡੀ ਖਬਰ ਇਹ ਹੈ ਕਿ ਹੈਬੀਅਸ ਕਾਰਪਸ ਦੇ ਉੱਤੇ ਇਸ ਪਟੀਸ਼ਨ ਤੇ ਥੋੜੀ ਦੇਰ ਦੇ ਵਿੱਚ ਸੁਣਵਾਈ ਹੋਵੇਗੀ। Congress ਨੇ ਚੰਡੀਗੜ੍ਹ ਪੁਲਿਸ ਦੇ ਉੱਤੇ ਇਲਜ਼ਾਮ ਲਗਾਏ ਨੇ। ਮੈਂ ਰੁਖ ਕਰਦਾ ਉਮੇਸ਼ ਦਾ। ਉਮੇਸ਼, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਮੇਅਰ ਦੇ ਇਲੈਕਸ਼ਨ ਨੂੰ ਲੈ ਕੇ?
ਗੌਰਵ, ਅਸੀਂ ਇਸ ਟਾਈਮ ਸੈਕਟਰ 8 ਖੜੇ ਹਾਂ, ਜਿੱਥੇ ਜਸਟਿਸ ਆਲੋਕ ਜੈਨ ਦੇ ਘਰੇ ਸੁਣਵਾਈ ਹੋਣੀ ਹੈ। ਸਾਡੇ ਨਾਲ Congress ਦੇ ਪਟੀਸ਼ਨਰ ਜਿਨ੍ਹਾਂ ਨੇ ਪਟੀਸ਼ਨ ਫਾਈਲ ਕੀਤੀ ਹੈ, ਐਡਵੋਕੇਟ ਕਰਨ ਵੀਰ ਇੱਥੇ ਮੌਜੂਦ ਨੇ। ਇਹਨਾਂ ਦੇ ਫਾਦਰ ਵੱਲੋਂ, ਜਿਹੜੇ ਐਚਐਸ ਲੱਕੀ ਨੇ, ਪ੍ਰਧਾਨ ਨੇ Congress ਦੇ, ਉਹਨਾਂ ਵੱਲੋਂ ਪਟੀਸ਼ਨ ਫਾਈਲ ਕੀਤੀ ਗਈ ਹੈ ਹੈਬੀਅਸ ਕਾਰਪਸ, ਯਾਨੀ ਕਿ ਬੰਦੀ ਪ੍ਰਤੱਖੀਕਰਨ ਯਾਚਿਕਾ। ਕਰਨਵੀਰ ਜੀ, 5 ਵਜੇ ਦਾ ਟਾਈਮ ਸੀਗਾ, ਕੱਲ ਦੇਰ ਰਾਤ ਤੁਸੀਂ ਜਾਗਦੇ ਰਹੇ ਹੋ, ਪਟੀਸ਼ਨਾਂ ਚੱਲ ਰਹੀਆਂ, ਬੜਾ ਰੋਚਕ ਹੋ ਗਿਆ।
ਕੀ ਲੱਗਦਾ ਹੈ ਕਿ ਹੁਣ ਜਿਹੜਾ ਪੂਰਾ ਅੱਜ ਦਿਨ ਦਾ ਵੀ ਸਾਰਾ ਤੁਸੀਂ ਐਪੀਸੋਡ ਦੇਖਿਆ ਜਸਵੀਰ ਬੰਟੀ ਨੂੰ ਲੈ ਕੇ, ਪਟੀਸ਼ਨ ਪਾਈ ਹੋਈ ਹੈ, ਸਟੇਟਸ ਰਿਪੋਰਟ ਮੰਗੀ ਹੈ?
ਸਰ ਦੇਖੋ, ਜਿਵੇਂ ਕੱਲ ਉਹਨਾਂ ਨੇ ਅਸੀਂ ਆਏ ਸੀ, ਐਮਰਜੈਂਸੀ ਹੀਅਰਿੰਗ ਅਸੀਂ ਮੰਗਵਾਈ ਸੀ ਤੇ ਜੱਜ ਸਾਹਿਬ ਨੇ ਆਰਡਰ ਕੀਤੇ ਸੀ ਕਿ ਪੁਲਿਸ ਇੱਕ ਰਿਪਲਾਈ ਫਾਈਲ ਕਰੇ as to why Mr. Bunty has been illegally detained. ਜੀ, ਸਟੇਟਸ ਹਾਲੇ ਵੀ ਕੁਝ ਨਹੀਂ ਚੇਂਜ ਹੋਇਆ ਹੈ। ਅੱਜ ਵੀ, ਹੁਣੇ ਵੀ ਪੁਲਿਸ ਉੱਥੇ ਹੈ ਐਜ਼ ਵੀ ਸਪੀਕ। ਬੰਟੀ ਜੀ ਨੂੰ ਬਾਹਰ ਨਹੀਂ ਆਣ ਦਿੱਤਾ ਜਾ ਰਿਹਾ। Bunty ji is not allowed to move ਤੇ ਸਿਚੁਏਸ਼ਨ ਔਨ ਗਰਾਊਂਡ ਉਹੀ ਹੈ। Now let's see, ਅੱਜ ਅਸੀਂ ਆਏ ਹਾਂ, let's see what the police has to say, because they have failed to give us any clarification. ਉਹਨਾਂ ਨੇ ਕੋਈ ਕਲੈਰੀਫਿਕੇਸ਼ਨ ਨਹੀਂ ਦਿੱਤੀ ਐਸ ਟੂ ਕਿਵੇਂ ਉਹਨਾਂ ਨੇ, under what section of IPC, CrPC, ਕਿਸ ਸੈਕਸ਼ਨ ਦੇ ਤਹਿਤ ਉਹਨਾਂ ਨੇ ਉਹਨਾਂ ਨੂੰ ਇਲੀਗਲੀ ਡਿਟੇਨ ਕੀਤਾ ਹੋਇਆ।
ਫੈਰੀ ਸੋਫਤ ਆਮ ਆਦਮੀ ਪਾਰਟੀ ਵੱਲੋਂ ਵੀ ਆਏ ਨੇ। ਫੈਰੀ ਜੀ, ਜਿੱਦਾਂ ਕਰਮਜੀਤ ਜੀ ਨੇ ਦੱਸਿਆ ਕਿ ਡਿਟੈਂਸ਼ਨ ਹੈ, ਕਿ ਇਲੀਗਲ ਡਿਟੇਨ ਕੀਤਾ ਹੋਇਆ ਹੈ ਨਾ, ਸਟੇਟਸ ਰਿਪੋਰਟ ਫਾਈਲ ਕਰਨੀ ਹੈ। ਅੱਜ ਇੱਕ ਸਾਰੀ ਡਿਵੈਲਪਮੈਂਟ ਨੂੰ ਕਿਵੇਂ ਦੇਖਦੇ ਹੋ? ਦਿਨ ਚ ਸਾਰੇ ਥੋੜੇ ਜਿਹੇ ਮਿਲੇ ਹੋਣੇ ਤੁਹਾਡੇ ਲੀਡਰ ਵੀ।
ਸਰ, ਦਿਨ ਦੇ ਵਿੱਚ ਮਿਲਣ ਲਈ ਅਲਾਉ ਜ਼ਰੂਰ ਕਰਤਾ ਸੀ, ਕਿਉਂਕਿ ਇੱਥੇ ਕੱਲ ਰਾਤ ਨੂੰ ਇੱਥੇ ਜੇ ਹੇਬੀਅਸ ਫਾਈਲ ਕਰ ਦਿੱਤੀ ਸੀ ਤੇ ਉਹਦੇ ਕਰਕੇ ਪ੍ਰੈਸ਼ਰ ਦੇ ਵਿੱਚ ਆ ਕੇ ਇਹਨਾਂ ਨੇ ਮਿਲਣ ਤਾਂ ਦੇ ਦਿੱਤਾ ਸੀ। ਬਟ ਹੁਣ ਇਸ਼ੂ ਇਹ ਹੈ, ਫੇਰ ਵੀ ਮਿਲਣ ਦੇਣ ਨਾਲ ਇਹ ਨਹੀਂ ਕੀਤਾ ਕਿ ਇਹਨਾਂ ਨੂੰ ਕਿੱਥੇ ਵੀ ਬਾਹਰ ਫ੍ਰੀ ਐਂਡ ਫਲੋ, ਮਤਲਬ ਵੀ ਆਰਾਮ ਨਾਲ ਇਹ ਕਿੱਥੇ ਬਾਹਰ ਜਾ ਸਕਣ। ਤੇ ਦੂਸਰੀ ਗੱਲ, ਇੱਕ ਜਿਹੜਾ ਨੋਟਿਸ ਵੀ ਆਇਆ ਸੀਗਾ ਕਿ ਮਾਰਨਿੰਗ 11 ਵਜੇ ਕਿ ਦੁਬਾਰਾ ਬੁਲਾਇਆ ਸੀ, ਪਹਿਲੇ ਤਾਂ ਉਹੀ ਕਿਸੇ ਪ੍ਰੋਸੀਜਰ ਦੇ ਵਿੱਚ ਨਹੀਂ ਹੈਗਾ ਕਿ ਇਹੋ ਜਿਹਾ ਨੋਟਿਸ ਭੇਜ ਸਕਦੇ ਆ Joint Commissioner. Still they have sent it ਤੇ ਉਹਦੇ ਲਈ ਵੀ ਉਹਨਾਂ ਨੂੰ ਅਲਾਉ ਨਹੀਂ ਕੀਤਾ ਗਿਆ ਮਿਊਨਿਸਪਲ ਕਾਰਪੋਰੇਸ਼ਨ ਆਫਿਸ ਜਾਣ ਦੇ ਲਈ। ਤਾਂ ਇਸ ਕਰਕੇ ਅਸੀਂ ਵੀ ਇੱਥੇ ਅੱਜ ਉਹੀ ਪੱਖ ਰੱਖਾਂਗੇ। ਬਾਕੀ ਹੁਣ ਦੇਖਦੇ ਹਾਂ ਕਿ ਕੀ ਰਿਪੋਰਟ ਫਾਈਲ ਕਰ ਰਹੀ ਹੈ ਜਿਹੜੇ ਪੁਲਿਸ ਨੇ ਕੀ ਰਿਪੋਰਟ ਫਾਈਲ ਕਰਨੀ ਹੈ।
ਪੁਲਿਸ ਨੇ ਰਿਪੋਰਟ ਫਾਈਲ ਕਰ। ਕਰਨਵੀਰ ਜੀ, ਕਿਆ Congress ਵੱਲੋਂ ਪਟੀਸ਼ਨ ਕਿਉਂਕਿ ਤੁਸੀਂ ਪਾਈ ਹੈ, ਇਹ ਵੀ ਗੱਲ ਚਰਚਾ ਸ਼ਾਇਦ ਸੁਣਨ ਚ ਆ ਰਹੀ ਕਿ ਵਿਡਰਾਅ ਕਰਨ ਲੱਗੇ, ਵਾਪਸ ਲੈਣ ਲੱਗੇ?
ਸਰ, ਐਵੇਂ ਦੀ ਕੋਈ ਗੱਲ ਨਹੀਂ ਹੈ। ਅਸੀਂ we will follow the due process of law. Now, what due process of law says, ਜੇ ਸਾਡਾ ਬੰਦਾ ਹਲੇ ਤੱਕ he is not been allowed to move, ਉਹਨੂੰ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ, that is true, that is admitted ਕਿ ਉਹਨਾਂ ਨੂੰ ਮਿਲਣ ਦਿੱਤਾ ਜਾ ਰਿਹਾ ਹੈ, ਬਟ ਅਸੀਂ why is he being held captive? ਸਾਡਾ ਸਵਾਲ ਇਹ ਹੈ।
ਅੰਦਰ ਕਿਉਂ ਰੱਖਿਆ, ਘਰ ਚ ਕਿਉਂ ਰੱਖਿਆ ਹੋਇਆ,
Yes, that is the point. ਤੇ this is what we submit, ਇਹੀ ਅਸੀਂ ਸਬਮਿਟ ਕਰਾਂਗੇ ਕੋਰਟ 'ਚ ਕਿ ਸਾਨੂੰ ਸਾਡੇ ਬੰਦੇ ਨੂੰ ਕਿਸ ਬਿਨਾ ਤੇ ਹੀ is being ਸਟਾਪਡ, ਉਹਨੂੰ ਕਿਉਂ ਰੋਕਿਆ ਗਿਆ ਹੈ।
ਜੀ ਜੀ ਠੀਕ ਹੈ,
ਕਿਉਂ ਰੋਕਿਆ ਗਿਆ? ਔਰ ਪੰਜਾਬ ਦੇ ਐਡੀਸ਼ਨਲ ਐਡਵੋਕੇਟ ਜਨਰਲ ਗੌਰਵ ਧੁਰੀਵਾਲਾ ਵੀ ਮੈਂ ਤੁਹਾਨੂੰ ਤਸਵੀਰਾਂ 'ਚ ਦਿਖਾਵਾਂਗਾ, ਐਜ਼ ਐਨ ਐਡਵੋਕੇਟ ਨੇ, ਔਰ ਕਿਉਂਕਿ ਬਾਕੀ ਤੁਹਾਨੂੰ ਐਡਵੋਕੇਟ ਦਿਖਾਇਆ ਗੌਰਵ, ਪਰ ਇੰਨੀ ਜ਼ਰੂਰ ਹੈ ਕਿ ਕੁਝ ਹੀ ਮਿੰਟਾਂ 'ਚ ਇੱਥੇ ਸੁਣਵਾਈ ਸ਼ੁਰੂ ਹੋਏਗੀ। ਔਰ ਸਭ ਤੋਂ ਪਹਿਲਾਂ news18 ਨੇ ਹੀ ਇੱਕ ਖਬਰ ਬ੍ਰੇਕ ਕੀਤੀ ਸੀ ਕਿ ਹੇਬੀਅਸ ਕਾਰਪਸ ਦੇਰ ਰਾਤ ਇਸੇ ਸੈਕਟਰ 8 ਵਿੱਚ ਜਸਟਿਸ ਆਲੋਕ ਜੈਨ ਦੇ ਘਰ 'ਚ ਸੁਣਵਾਈ ਹੋਈ ਸੀ, ਹੇਬੀਅਸ ਕਾਰਪਸ ਫਾਈਲ ਕੀਤੀ ਗਈ ਸੀਗੀ ਔਰ ਕੁਝ ਹੀ ਮਿੰਟਾਂ 'ਚ ਸੁਣਵਾਈ ਸ਼ੁਰੂ ਹੋਣ ਵਾਲੀ ਹੈ।
ਠੀਕ ਹੈ, ਹੂੰ
ਹਾਲਾਂਕਿ ਜਿਹੜੇ Congress ਦੇ ਔਰ ਆਮ ਆਦਮੀ ਪਾਰਟੀ ਦੇ ਐਡਵੋਕੇਟ ਨੇ, ਉਹ ਇੱਥੇ ਮੌਜੂਦ ਨੇ, ਔਰ ਕਿਉਂਕਿ ਡਿਟੈਂਸ਼ਨ ਹੈ ਕਿ ਮਿਲਣ ਦਿੱਤਾ ਜਾ ਰਿਹਾ, ਲੇਕਿਨ ਬਾਹਰ ਨਿਕਲਣ ਕਿਉਂ ਨਹੀਂ ਦਿੱਤਾ ਜਾ ਰਿਹਾ, ਇਹ ਸਵਾਲ ਹੈ।
ਹੂੰ
ਕੁਝ ਲੀਡਰ ਮਿਲ ਕੇ ਵੀ ਆਏ ਨੇ।
ਠੀਕ ਹੈ।
ਇਹ ਤੁਸੀਂ ਦੇਖ ਰਹੇ ਹੋ ਜਸਟਿਸ ਆਲੋਕ ਜੈਨ ਦਾ ਘਰ ਹੈ, ਸਿਕਿਉਰਿਟੀ ਲੱਗੀ ਹੋਈ ਹੈ। Over to you, Gaurav.
ਸ਼ੁਕਰੀਆ ਉਮੇਸ਼, ਫਿਲਹਾਲ ਦੇ ਲਈ ਧੰਨਵਾਦ। ਮਨੋਜ ਸਾਡੇ ਨਾਲ ਜੁੜੇ ਹੋਏ ਸੀ, ਮਨੋਜ ਰਾਠੀ, ਤੁਹਾਡਾ ਵੀ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਤਾਂ ਚੰਡੀਗੜ੍ਹ ਦੇ ਬਹੁਤ ਇੰਟਰਸਟਿੰਗ ਇਲੈਕਸ਼ਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਇਨਫੈਕਟ ਇਸ ਨੂੰ ਤੁਸੀਂ 2024 ਤੋਂ ਪਹਿਲਾਂ ਇੰਡੀਆ ਅਲਾਈਅੰਸ ਦਾ ਇੱਕ ਟੈਸਟ ਵੀ ਕਹਿ ਸਕਦੇ ਹੋ। ਆਮ ਆਦਮੀ ਪਾਰਟੀ ਤੇ Congress ਦੋਵੇਂ।